ਮਾਰਨ ਲੱਗੇ ਜਲਾਲਦੀਨ ਜੋ ਖੰਡਾ ਹੱਥ ਵਿੱਚ ਫੜ ਕੇ, ਦੇਖਣ ਚਾਰੇ ਪਾਸੇ, ਦੇਖਣ ਚਾਰੇ, ਜੈਤਾ ਜੀ ਦੀ ਝੋਲੀ ਆ ਗਏ ਸੱਚ ਖੰਡ ਦੇ ਵਾਸੀ।
ਓ ਜੱਗਾ ਸਿੰਘ ਤੇ ਜੱਗਾ ਸਿੰਘ ਧਰਮ ਦੀ ਰਹਿਣੀ, ਜਗ ਤੇ ਕਾਇਮ ਨਿਸ਼ਾਨੀ, ਤੇਗ ਬਹਾਦਰ ਹਿੰਦ ਦੀ ਚਾਦਰ ਦਿੰਦੇ ਨੇ ਕੁਰਬਾਨੀ।
ਤੇਗ ਬਹਾਦਰ ਹਿੰਦ ਦੀ ਚਾਦਰ ਦਿੰਦੇ ਨੇ ਕੁਰਬਾਨੀ। ਗੁਰੂ ਦੇ ਪਿਆਰ ਵਾਲੇ ਬਹੁਤ ਸਾਰੇ ਸੰਗਤਾਂ ਵੱਲੋਂ ਬੇਅੰਤ ਮਾਇਆ ਐਨੀ ਕਹਿੰਦੇ ਖੇਮਾ ਦੇ ਜਾਚਕ ਬੁਲਾਓ, ਗੱਜ ਵੱਜ ਕੇ ਫਤਿਹ ਪਾਓ, ਫਤਿਹ ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਕਣਗੇ, ਰੋਕਣਗੇ, ਰੋਕਣਗੇ ਸਾਰਾ। ਆਜੋ ਪ੍ਰਧਾਨ ਜੀ, ਆਜੋ। ਥੱਲੇ ਲੈ ਕੇ ਆਵਾਂਗੇ।
ਥੱਲੇ ਆਉਣ, ਥੱਲੇ ਆਉਣਗੇ।
ਵਜ਼ੀਰ ਨੂੰ ਪਾਉਣਾ, ਵਜ਼ੀਰ ਨੂੰ। ਉਹ ਇੱਧਰ।
ਆਪਣੇ ਸੀਤਾ ਬਲੀਦਾਨ ਦੇ।
ਅੱਜ ਅਸੀਂ ਬੜੇ ਵਡਭਾਗੇ ਹਾਂ। ਪਿੰਡ ਰਾਜੋ ਮਾਜਰਾ ਤੋਂ ਸੁਖਮਨੀ ਸੇਵਾ ਸੁਸਾਇਟੀ ਵਾਲੀਆਂ ਬੀਬੀਆਂ ਅਤੇ ਉੱਥੋਂ ਦੇ ਸਰਪੰਚ ਸਾਹਿਬਾਨ, ਉੱਥੋਂ ਦੀ ਪ੍ਰਬੰਧਕ ਕਮੇਟੀ, ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਰਾਜੋ ਮਾਜਰੇ ਤੋਂ ਬਰਨਾਲਾ ਪਿੰਡਾਂ ਦੇ ਵਿੱਚ ਵੀ ਹੁੰਦਾ ਹੋਇਆ ਬਰਨਾਲਾ ਪਹੁੰਚਿਆ। ਪ੍ਰਗਟਸਰ ਗੁਰਦੁਆਰਾ ਸਾਹਿਬ ਵਿਖੇ ਖੜੇ ਆ। ਇੱਥੋਂ ਗੁਰਦੁਆਰਾ ਅੜੀਸਰ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਤੇ ਪਹੁੰਚਣਾ ਹੈ। ਅਸੀਂ ਜਿੱਥੇ ਸਮੁੱਚੀਆਂ ਸੰਗਤਾਂ ਦਾ, ਗੁਰੂ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ, ਉੱਥੇ ਰਾਜਵਿੰਦਰ ਸਿੰਘ ਸ਼ੇਰਗਿੱਲ ਪ੍ਰਧਾਨ, ਮਨਪ੍ਰੀਤ ਸਿੰਘ ਨੀਟੂ ਫੌਜੀ ਸਰਪੰਚ ਸਾਹਿਬ, ਪਰਮਿੰਦਰ ਕੌਰ ਭੁੱਲਰ, ਵਾਸਵੀਰ ਸਿੰਘ ਭੁੱਲਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਲਾਜ਼ਮ ਵਿੰਗ ਦੇ ਪ੍ਰਧਾਨ ਨੇ, ਔਰ ਸਾਡੇ ਵੀਰ ਜੀ ਵੇਦਨੀ ਸਾਹਿਬ ਉਹ ਵੀ ਪਹੁੰਚੇ ਨੇ ਤੇ ਸਾਰੀਆਂ ਸੰਗਤਾਂ ਦਾ, ਉਹਨਾਂ ਦੇ ਨਾਲ ਸਹਿਯੋਗ ਕਰਨ ਵਾਲੀਆਂ ਦਾ, ਦੀਪਕ ਸਿੰਗਲਾ ਜੀ ਤਾਲਮੇਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ DDS News ਦੇ ਪੱਤਰਕਾਰ ਮਾਸਟਰ ਪੋਲੀ ਜੀ, ਪ੍ਰਗਟਸਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਿੰਸੀਪਲ ਬਲਦੇਵ ਸਿੰਘ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਜੀ ਦਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।